ਐਮਪੀ ਚਰਨਜੀਤ ਸਿੰਘ ਚੰਨੀ ਅੱਜ ਮਹਿਲਾ ਕਮਿਸ਼ਨ ਦਫ਼ਤਰ ਦੇ ਵਿੱਚ ਮਹਾਰਾਜੇ ਪੇਸ਼ ਹੋ ਸਕਦੇ ਨੇ ਕਿਉਂਕਿ ਗੱਲ ਉਹਨਾਂ ਨੂੰ ਮਹਿਲਾ ਕਮਿਸ਼ਨ ਦਫ਼ਤਰ ਦੇ ਵੱਲੋਂ ਇੱਕ ਨੋਟਿਸ ਭੇਜਿਆ ਗਿਆ ਸੀ ਤਾਂ ਉਹਨਾਂ ਨੂੰ 11 ਵਜੇ ਅੱਜ 11 ਵਜੇ ਤਲਬ ਹੋਣ ਲਈ ਕਿਹਾ ਗਿਆ ਸੀ ਤੇ ਅੱਜ ਉਹ ਪੇਸ਼ ਹੋ ਸਕਦੇ ਨੇ ਦੱਸਦੇ ਕਿ ਗਿੱਦੜਬਾਹ ਦੇ ਵਿੱਚ ਚੋਣ ਪ੍ਰਚਾਰ ਦੌਰਾਨ ਚਰਨਜੀਤ ਸਿੰਘ ਚੰਨੀ ਦੇ ਵੱਲੋਂ ਮਹਿਲਾਵਾਂ ਤੇ ਟਿੱਪਣੀ ਕੀਤੀ ਗਈ ਸੀ ਜਿਸ ਤੋਂ ਬਾਅਦ ਕੇ ਵਿਵਾਦ ਭਖ ਗਿਆ ਸੀ ਤੇ ਸਾਰਿਆਂ ਦੇ ਵੱਲੋਂ ਇਹਨਾਂ ਦੇ ਉਹਨਾਂ ਦੇ ਸ਼ਬਦਾ ਦੇ ਉਹਨਾਂ ਦੇ ਬਿਆਨ ਦੀ ਨਿੰਦਾ ਕੀਤੀ ਜਾ ਰਹੀ ਸੀ ਤੇ ਅੱਜ ਉਹ 11 ਵਜੇ ਮਹਾਲੀ ਦਫ਼ਤਰ ਮਹਿਲਾ ਕਮਿਸ਼ਨ ਦੇ ਦਫ਼ਤਰ ਦੇ ਵਿੱਚ ਪੇਸ਼ ਹੋ ਸਕਦੇ ਨੇ ਹੋਰ ਜਾਣਕਾਰੀ ਲਈ ਮੇਰੇ ਨਾਲ ਜੁੜੇ ਨੇ ਮੇਰੇ ਸਹਿਯੋਗੀ ਭਪਿੰਦਰ ਭਪਿੰਦਰ ਤੇ ਅੱਜ ਚਰਨਜੀਤ ਸਿੰਘ ਚੱਲੀ ਮਹਿਲਾ ਕਮਿਸ਼ਨ ਦਫ਼ਤਰ 'ਚ 11 ਵਜੇ ਪੇਸ਼ ਹੋ ਸਕਦੇ ਨੇ ਜੀਵਨ ਕਾਲ ਵਿਗੜਵਾਦੀ ਕਰ ਹੈਲੀ ਦੇ ਵਿੱਚ ਆ ਉਹ ਚੁਹੀਏ ਸਾਬਕਾ ਮੰਤਰੀ ਨੇ ਚੜ੍ਹਦੀ ਸੀ ਚੱਲੀ ਇਹਨਾਂ ਵੱਲੋਂ ਇੱਕ ਔਰਤਾਂ ਦਿੱਕਾ ਦੇ ਹਿੰਦੂ ਬਾਰੇ ਇੱਕ ਬਿਆਨ ਦਿੱਤਾ ਗਿਆ ਸੀ ਜਿਸ ਨੂੰ ਲੈ ਕੇ ਸਿਰੋ ਸੰਜਾਨ ਸਿੰਘ ਸੰਗਾਰ ਰਾਜਨੈ ਲੱਲ ਕਮਿਸ਼ਨ ਰਾਜਨੈ ਜਿੰਦੂ ਨੇ ਇੱਕ ਨੋਟਿਸ ਜਾਰੀ ਕੀਤਾ ਗਿਆ ਸੀ ਕਿ ਇਹਨਾਂ ਨੂੰ ਕੱਲ੍ਹ ਹੋਰ ਅੱਜ ਸ਼੍ਰੀ 11 ਜੂਨ ਨੂੰ ਮੁਹਾਲੀ ਕੀ ਹੋਣ ਚੰਗੀ ਗੱਲ ਜੀ ਅਗਰ ਇਹਨਾਂ ਲੋਕ ਨੂੰ ਨਹੀਂ ਜਰੂਰ ਪੁਲਿਸ ਸਟੇਸ਼ਨੋਂ ਨਹੀਂ ਲੈ ਕੇ ਜਰੂਰ ਇਹ ਪੇਸ਼ੋਂ ਨਹੀਂ ਪੇਸ਼ੋਂ ਲੈਦਾ ਉਹਨਾਂ ਨੂੰ ਸਾਫ਼ ਸਖਤ ਸੰਤਵਿਚਾ ਇੱਕ ਜਾਗਿਆ ਜੀ ਇਹ ਨਹੀਂ ਪੇਸ਼ੋਂਗੇ ਤਾਂ ਇੱਕੋ ਪੱਤਰ ਡੀਜੀਪੀ ਨੂੰ ਦਿਸਣਗੇ ਔਰ ਇਹਨਾਂ ਨੂੰ ਬੀਐਨਐਸ ਤੋਂ ਦਿੱਤਾ ਕਿ ਜਿਹੜੀ ਇਹ ਐਫਆਈਆਰ ਦਰਜ ਕੀਤੀ ਜਾਊਗੀ ਤੇ ਉਸ ਤੋਂ ਬਾਅਦ ਇਹਨਾਂ ਦਾ ਸਖਤ ਨੋਟਿਸ ਜਿਆ ਚੋ ਜੀ ਬਾਈ ਧੰਨਵਾਦ ਭੁਪਿੰਦਰ ਹੋਰ ਜਾਣਕਾਰੀ ਲਈ ਜੁੜੇ ਰਹਾਂਗੇ ਤੁਹਾਡੇ ਨਾਲ ਅਸੀਂ ਮੇਰੇ ਸਹਿਯੋਗੀ ਭੁਪਿੰਦਰ ਜਿਨ੍ਹਾਂ ਨੇ ਜਾਣਕਾਰੀ ਦਿੱਤੀ ਕਿ ਚਰਨਜੀਤ ਚੰਨੀ ਅੱਜ 11 ਵਜੇ ਮਹਿਲਾ ਕਮਿਸ਼ਨ ਦਫਤਰ ਮਹਾਲੀ ਦੇ ਵਿੱਚ ਪੇਸ਼ ਹੋ ਸਕਦੇ ਨੇ ਕਿਉਂਕਿ ਮਹਿਲਾ ਕਮਿਸ਼ਨ ਦੇ ਵੱਲੋਂ ਉਹਨਾਂ ਨੂੰ ਨੋਟਿਸ ਜਾਰੀ ਕੀਤਾ ਗਿਆ ਸੀ ਤੇ ਅੱਜ 11 ਵਜੇ ਉਹਨਾਂ ਨੂੰ ਤਲਬ ਕੀਤਾ ਗਿਆ ਹੈ ਤੇ ਔਰਤਾ ਬਾਰੇ ਵਿਵਾਦਿਤ ਬਿਆਨ ਦੇ ਉਹਨਾਂ ਦੇ ਇਲਜ਼ਾਮ ਨੇ ਉਹਨਾਂ ਦੇ ਵੱਲੋਂ ਚੋਣ ਪ੍ਰਚਾਰ ਦੌਰਾਨ ਗਿੱਦੜਬਾਹਾ ਦੇ ਵਿੱਚ ਕਾਂਗਰਸੀ ਉਮੀਦਵਾਰ ਅਮਿਰਤਾ ਵਿੜਿੰਗਲੀ ਚੋਣ ਪ੍ਰਚਾਰ ਕਰ ਰਹੀ ਸੀ ਤਾਂ ਉਦੋਂ ਚਰਨਜੀਤ ਸਿੰਘ ਚੰਨੀ ਦੇ ਵੱਲੋਂ ਮਹਿਲਾਵਾਂ ਤੇ ਟਿੱਪਣੀ ਕੀਤੀ ਗਈ ਸੀ ਬਿਆਨ ਦਿੱਤਾ ਗਿਆ ਸੀ ਜਿਸ ਤੋਂ ਬਾਅਦ ਕੇ ਵਿਵਾਦ ਪੱਖ ਗਿਆ ਤੇ ਇਸ ਵਿਵਾਦ ਤੋਂ ਬਾਅਦ ਮਹਿਲਾ ਕਮਿਸ਼ਨ ਦੇ ਵੱਲੋਂ ਉਹਨਾਂ ਨੂੰ ਨੋਟਿਸ ਜਾਰੀ ਕੀਤਾ ਗਿਆ ਰਾਜ ਮਹਿਲਾ ਕਮਿਸ਼ਨ ਨੇ ਨੋਟ ਚੰਨੀ ਨੂੰ ਨੋਟਿਸ ਜਾਰੀ ਕਰਕੇ ਅੱਜ ਮਹਾਲੀ ਦਫਤਰ ਦੇ ਵਿੱਚ ਹਾਜ਼ਰ ਹੋ ਕੇ ਸਪਸ਼ਟੀਕਰਨ ਦਾਇਰ ਕਰਨ ਲਈ ਕਿਹਾ ਹੈ ਜ਼ੈਨਾਲੀ ਚੰਨੀ ਖਿਲਾਫ ਐਫ ਆਈ ਆਰ ਦਸ਼ਕਰਨ ਦੇ ਵੀ ਗੱਲ ਵੀ ਸਾਹਮਣੇ ਆਈ ਏ ਐਮ ਪੀ ਚਰਨਜੀਤ ਸਿੰਘ ਚੰਨੀ ਦਾ ਵਿਵਾਦ ਜਿਹੜਾ ਪੱਖ ਦਾ ਜਾ ਰਿਹਾ ਹੈ ਉਹਨਾਂ ਦੇ ਵੱਲੋਂ ਚਾਣ ਪ੍ਰਚਾਰ ਦੌਰਾਨ ਮਹਿਲਾਵਾਂ ਵੱਲੋਂ ਟਿੱਪਣੀ ਕੀਤੀ ਗਈ ਸੀ ਜਿਸ ਨੂੰ ਲੈ ਕੇ ਉਹਨਾਂ ਤੇ ਨੋਟਿਸ ਜਾਰੀ ਹੋਇਆ ਮੈਲਾ ਕਮਿਸ਼ਨ ਨੇ ਨੋਟਿਸ ਜਾਰੀ ਕੀਤਾ ਤਾਂਜਨ ਨੂੰ ਮਹਾਲੀ ਦਫਤਰ ਦੇ ਵਿੱਚ ਤਲਬ ਕੀਤਾ ਗਿਆ ਤੇ ਉਹ ਅੱਜ 11 ਵਜੇ ਪੇਸ਼ ਹੋ ਸਕਦੇ ਨੇ